ਜੈ ਸ਼੍ਰੀ ਰਾਮ ਜੀ। ਅੱਜ ਸਾਵਨ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਚ ਮਤਲਬ ਸ਼ਿਵਲਿੰਗ ਨੂੰ ਚੱਕ ਕੇ ਸਾਈਡ 'ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ 'ਚੋਂ ਕੱਢ ਕੇ ਲੈ ਗਏ। ਅਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ 'ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਅਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੋਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂੰਮਾਨ ਜੀ ਦਾ ਉਰੇ ਬਿਰਾਜਮਾਨ ਨੇ ਅਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂੰਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਅਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੋਕ ਵੀ ਖੋਲ੍ਹ ਲਿਆ ਜਿੱਥੇ ਮਾਤਾ ਰਾਣੀ ਸਾਕਸ਼ਾਤ ਬਿਰਾਜਮਾਨ ਹੈ। ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਅਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡਾਕਾ ਮਾਰਿਆ ਹੈ। ਤਾਂ ਬਹੁਤ ਹੀ ਮਾੜੀ।
ਪੰਜਾਬ ਦੇ ਵਿੱਚ ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੋ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਨੇਕਾਂ ਵਾਰ ਹੋਈ, ਜਿਸ ਦੇ ਕਰਕੇ ਕਿ ਸਿੱਖ ਸੰਗਤਾਂ ਦੇ ਵੀ ਹਿਰਦਿਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ ਇਸ ਗੱਲ ਦਾ ਕਿ ਉਹਨਾਂ ਦੁ- ਦੁਸ਼ਟਾਂ ਨੂੰ ਜਿਨ੍ਹਾਂ ਨੇ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਕੋਈ ਯੋਗ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਦੇ ਕਰਕੇ ਉਹਨਾਂ ਦੇ ਹੌਸਲੇ ਵਧੇ ਹੋਏ ਨੇ। ਤੇ ਉੱਥੇ ਹੀ ਹੁਣ ਖੰਨਾ ਦੇ ਸ਼ਿਵਪੁਰੀ ਦੇ ਸ਼ਿਵ ਮੰਦਿਰ ਦੇ ਵਿੱਚ ਇੱਕ ਵੱਡੀ ਚੋਰੀ ਦੀ ਅਤੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਵੱਲੋਂ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ ਦੇ ਕਰੀਬ, ਜੋ ਕਿ ਸੀਸੀਟੀਵੀ ਦੇ ਅਨੁਸਾਰ ਪਤਾ ਲੱਗਿਆ ਕਿ ਇਸ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਇੱਥੇ ਜੋ ਸ਼ਿਵਲਿੰਗ ਹੈ ਉਹਨਾਂ ਨੂੰ ਵੀ ਖੰਡਿਤ ਕੀਤਾ ਗਿਆ ਅਤੇ ਜੋ ਮੂਰਤੀਆਂ ਸ਼੍ਰੀ ਰਾਮ ਜੀ, ਸੀਤਾ ਅਤੇ ਲਕਸ਼ਮਣ ਜੀ ਦੀਆਂ ਲੱਗੀਆਂ ਹੋਈਆਂ ਹਨ, ਉਹਨਾਂ ਤੇ ਜੋ ਮੁਕਟ ਸਨ ਜਾਂ ਜੋ ਗਹਿਣੇ ਸਨ ਉਹ ਵੀ ਉਤਾਰ ਲਏ ਗਏ ਹਨ ਅਤੇ ਇਸ ਦੇ ਕਰਕੇ ਹਿੰਦੂ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਇਸ ਘਟਨਾ ਦੇ ਕਰਕੇ ਦੇਖਣ ਨੂੰ ਮਿਲ ਰਿਹਾ ਹੈ। ਤੇ ਖਬਰ ਪਹੁੰਚਾਉਣ ਤੱਕ ਇਹ ਵੀ ਸਾਹਮਣੇ ਆਇਆ ਕਿ ਖੰਨਾ ਪੂਰਨ ਤੌਰ ਤੇ ਬੰਦ ਕੀਤਾ ਜਾ ਰਿਹਾ ਇਸ ਰੋਸ ਦੇ ਕਰਕੇ, ਇਸ ਦੇ ਬਣਦੀ ਕਾਰਵਾਈ ਦੇ ਕਰਕੇ। ਸੋ ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਹਰ ਰੋਜ਼ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਣ ਦਾ ਵੱਡਾ ਕਾਰਨ ਕੀ ਹੋ ਸਕਦਾ ਹੈ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਜੋ ਵੀ ਕਿਸੇ ਵੀ ਧਾਰਮਿਕ ਸਥਾਨ ਦੀ ਜਾਂ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ ਉਸ ਨੂੰ ਵੱਡੀ ਉਮਰ ਕੈਦ ਜਾਂ ਫਿਰ ਸਜ਼ਾਏ ਮੌਤ ਤੱਕ ਦੀ ਵੀ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ? ਇਸ ਤਰ੍ਹਾਂ ਦੀਆਂ ਜੇਕਰ ਸਖਤ ਸਜ਼ਾਵਾਂ ਮਿਲਣ ਤਾਂ ਬੇਅਦਬੀ ਦੀਆਂ ਘਟਨਾਵਾਂ ਬੰਦ ਹੋ ਸਕਦੀਆਂ ਨੇ। ਇਸ ਬਾਰੇ ਤੁਸੀਂ ਕੀ ਸੋਚਦੇ ਹੋ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ ਤੇ ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ।
ਜੈ ਸ਼੍ਰੀ ਰਾਮ ਜੀ। ਅੱਜ ਸਾਵਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਦੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਚ ਮਤਲਬ ਸ਼ਿਵਲਿੰਗ ਨੂੰ ਚੱਕ ਕੇ ਸਾਈਡ 'ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ 'ਚ ਕੱਢ ਕੇ ਲੈ ਗਏ। ਅਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ 'ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਅਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੋਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂੰਮਾਨ ਜੀ ਦਾ ਉਰੇ ਬਿਰਾਜਮਾਨ ਨੇ ਅਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂੰਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਅਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੋਕ ਵੀ ਖੋਲ੍ਹ ਲਿਆ ਜਿੱਥੇ ਮਾਤਾ ਰਾਣੀ ਸਾਕਸ਼ਾਤ ਵਿਰਾਜਮਾਨ ਹੈ। ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਅਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡੱਕਾ ਮਾਰਿਆ ਹੈ। ਤੋ ਬਹੁਤ ਹੀ ਮਾੜੀ।